ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਆਉਣ ਵਾਲੇ ਤਿੰਨ ਦਿਨਾਂ ਨੂੰ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵੱਲੋਂ ਕਹਿ ਲਈਏ ਵੀ ਤਿੰਨ ਦਿਨਾਂ ਦਾ ਜਿਹੜਾ ਹੈ ਸਾਰਾ ਸਰਕਾਰੀ ਕੰਮ ਠੱਪ ਕਰਕੇ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੋਇਆ ਹੈ, ਕਿਉਂਕਿ ਜਿੰਨੇ ਵੀ ਅਲੱਗ-ਅਲੱਗ ਸਾਰੇ ਵਿਭਾਗਾਂ ਦੇ ਵਿੱਚ ਕੱਚੇ ਕਾਮੇ ਜਿਨ੍ਹਾਂ ਦੀ ਭਰਤੀ ਕੀਤੀ ਗਈ ਆਊਟਸੋਰਸਸ ਪ੍ਰਾਈਵੇਟ ਕੰਪਨੀਆਂ ਦੇ ਥਰੂ ਜਾਂ ਪ੍ਰਾਈਵੇਟ ਬੰਦਿਆਂ ਦੇ ਥਰੂ ਜਿਹੜੇ ਕੰਮ ਕਰਦੇ ਆ, ਉਹਨਾਂ ਨੇ ਆਪਣੀਆਂ ਮੰਗਾਂ ਦੇ ਲਈ ਤਿੰਨ ਦਿਨਾਂ ਦੇ ਮੁਕੰਮਲ ਬੰਦ ਦਾ ਐਲਾਨ ਕੀਤਾ ਹੋਇਆ ਹੈ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਬੰਦ ਦਾ ਸਮਰਥਨ ਕਰਦੇ ਹਾਂ ਤੇ ਪੰਜਾਬ ਭਰ ਦੇ ਸਾਰੇ ਨੌਜਵਾਨਾਂ ਨੂੰ ਇਹ ਸੱਦਾ ਦਿੰਦੇ ਹਾਂ ਵੀ ਪੰਜਾਬ ਭਰ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ, ਉੱਥੇ ਝੰਡੇ ਡੰਡੇ ਲੈ ਕੇ ਪੂਰੀ ਤਿਆਰੀ ਦੇ ਨਾਲ ਇਹਨਾਂ ਕੱਚੇ ਕਾਮਿਆਂ ਦੇ ਸੰਘਰਸ਼ ਦੇ ਵਿੱਚ ਪੂਰਨ ਤੌਰ ਤੇ ਉਹਦੀ ਹਮਾਇਤ ਵੀ ਕੀਤੀ ਜਾਵੇ ਤੇ ਉਹਨਾਂ ਦੀ ਹਰ ਪ੍ਰਕਾਰ ਦੀ ਮਦਦ ਵੀ ਕੀਤੀ ਜਾਵੇ। ਤੇ ਇਹਦੇ ਲਈ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਰੇ ਕਾਰਕੁਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਰੰਤ ਤਿਆਰੀ ਕਰਕੇ ਦੋ, ਤਿੰਨ ਤੇ ਚਾਰ ਦਸੰਬਰ ਉਹਨਾਂ ਨੇ ਤਿੰਨ ਦਿਨ ਦਾ ਮੁਕੰਮਲ ਜਿਹੜੀ ਹੈ ਕੰਮ ਬੰਦ ਕਰਕੇ ਇਹਨਾਂ ਦੇ ਸਰਕਾਰੀ ਦਫ਼ਤਰਾਂ ਦੇ ਬਾਹਰ ਜਿਹੜੇ ਆ ਪੱਕੇ ਮੋਰਚੇ ਇਹਨਾਂ ਦੇ ਵੱਲੋਂ ਲਗਾਏ ਜਾਣਗੇ, ਤਾਂ ਉਹਨਾਂ ਮੋਰਚਿਆਂ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਹੋ ਸਕਦਾ ਹੈ ਪੂਰਨ ਤੌਰ ਤੇ ਜਿਹੜੀ ਸ਼ਮੂਲੀਅਤ ਕੀਤੀ ਜਾਵੇ, ਤਾਂ ਕਿ ਸਰਕਾਰ ਜਿਹੜੀ ਹੈ ਕੱਚੇ ਕਾਮਿਆਂ ਦੀ ਜਿਹੜੀ ਮੰਗਾਂ ਆ ਉਹਨਾਂ ਨੂੰ ਤੁਰੰਤ ਮੰਨੇ, ਕਿਉਂਕਿ ਸਰਕਾਰ ਲਗਾਤਾਰ ਭੱਜ ਰਹੀ ਹੈ ਵੀ ਸਰਕਾਰੀ ਮਹਿਕਮਿਆਂ ਦੇ ਅੰਦਰ ਆਊਟਸੋਰਸਸ ਕੰਪਨੀਆਂ ਦੇ ਥਰੂ ਕਹਿ ਲਈਏ ਹੋਰ ਪ੍ਰਾਈਵੇਟ ਤਰੀਕੇ ਦੇ ਨਾਲ ਉਹਨਾਂ ਨੂੰ ਕੱਚੇ ਕਾਮੇ ਜਿੰਨੇ ਵੀ ਰੱਖੇ ਹੋਏ ਆ, ਚਾਹੇ ਉਹ ਡੇਲੀ ਵੇਜਿਸ ਦੇ ਰੂਪ ਦੇ ਵਿੱਚ ਹੈ, ਚਾਹੇ ਅਲੱਗ ਰੂਪ ਦੇ ਵਿੱਚ ਹੈ, ਉਹਨਾਂ ਸਾਰੇ ਕੱਚੇ ਕਾਮਿਆਂ ਨੂੰ ਕਹਿ ਲਈਏ ਵੀ ਨਿੱਜੀਕਰਨ ਬੰਦ ਕਰਕੇ ਉਹਨਾਂ ਨੂੰ ਸਰਕਾਰੀ ਮਹਿਕਮੇ ਦੇ ਅੰਦਰ ਉਹਨਾਂ ਨੂੰ ਲਿਆ ਜਾਵੇ। ਤੇ ਇਸ ਗੱਲ ਨੂੰ ਲੈ ਕੇ ਜਿਹੜੇ ਕਹਿ ਲਈਏ ਵੀ ਪੰਜਾਬ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਵੱਲੋਂ ਜਿਹੜਾ ਇਹ ਐਕਸ਼ਨ ਰੱਖਿਆ ਗਿਆ ਹੈ, ਇਸ ਐਕਸ਼ਨ ਦੇ ਵਿੱਚ ਤਿੰਨੇ ਦਿਨ ਜਿਹੜੀ ਹੈ ਸ਼ਮੂਲੀਅਤ ਕੀਤੀ ਜਾਵੇ, ਤਾਂ ਕਿ ਇਹਨਾਂ ਪੰਜਾਬ ਭਰ ਦੇ ਨੌਜਵਾਨ ਕੱਚੇ ਕਾਮਿਆਂ ਨੂੰ ਜਿਹੜਾ ਹੈ ਇਹਨਾਂ ਦੀ ਜਿੱਤ ਵੀ ਹੋ ਸਕੇ ਤੇ ਸਰਕਾਰੀ ਅਦਾਰਿਆਂ ਨੂੰ ਵੀ ਨਿੱਜੀਕਰਨ ਨੂੰ ਵੀ ਜਿਹੜਾ ਹੈ ਸਰਕਾਰੀ ਅਦਾਰਿਆਂ ਨੂੰ ਬਚਾਇਆ ਵੀ ਜਾ ਸਕੇ ਤੇ ਨਿੱਜੀਕਰਨ ਦੇ ਰਾਹ ਪਈ ਸਰਕਾਰ ਨੂੰ ਵੀ ਜਿਹੜਾ ਮੋੜਿਆ ਜਾ ਸਕੇ। ਧੰਨਵਾਦ ਜੀ। ਤੇ ਮੈਂ ਚਾਹੁੰਦਾ ਇਹਨੂੰ ਵੱਧ ਤੋਂ ਵੱਧ ਮੈਸੇਜ ਨੂੰ ਸ਼ੇਅਰ ਕਰੋ, ਹਰ ਇੱਕ ਨੌਜਵਾਨ ਤੱਕ ਇਹ ਸੁਨੇਹਾ ਪੁੱਜੇ ਕਿ ਜਿੱਥੇ ਜਿੱਥੇ ਪ੍ਰੋਟੈਸਟ ਹੋ ਰਹੇ ਆ ਉਹਨਾਂ ਪ੍ਰੋਟੈਸਟਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਤੇ ਤਲਵਾੜੇ ਦੇ ਵਿੱਚ ਇੱਥੋਂ ਦੇ ਕੱਚੇ ਕਾਮੇ, ਚਾਹੇ ਉਹ ਬਿਜਲੀ ਮਹਿਕਮੇ ਦੇ ਵਿੱਚ ਹੈ, ਚਾਹੇ ਹੋਰ ਮਹਿਕਮੇ ਦੇ ਵਿੱਚ ਹੈ, ਉਹਨਾਂ ਦੇ ਵੱਲੋਂ ਜਿਹੜਾ ਹੈ ਇੱਥੇ ਮੋਰਚਾ ਲਗਾਇਆ ਜਾ ਰਿਹਾ। ਤੇ ਤਲਵਾੜੇ, ਮੁਕੇਰੀਆਂ, ਹਾਜ਼ੀਪੁਰ, ਦਸੂਹੇ ਦੇ ਨਾਲ ਸੰਬੰਧਿਤ ਸਾਰੇ ਨੌਜਵਾਨਾਂ ਨੂੰ ਅਪੀਲ ਕਰਦੇ ਆ ਵੀ ਕੱਲ੍ਹ ਤਲਵਾੜੇ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੋ, ਤਾਂ ਕਿ ਇਹਨਾਂ ਕੱਚੇ ਕਾਮਿਆਂ ਦੀ ਜਿਹੜੀਆਂ ਹਕੀਕੀ ਮੰਗਾਂ ਆ ਉਹਨਾਂ ਨੂੰ ਸਰਕਾਰ ਦੇ ਵੱਲੋਂ ਮਨਾਇਆ ਜਾ ਸਕੇ ਤੇ ਸਰਕਾਰ ਦੀ ਜਿਹੜੀ ਲੋਕ ਵਿਰੋਧੀ ਨੀਤੀਆਂ ਆ ਉਹਨਾਂ ਨੂੰ ਲੋਕਾਂ ਦੇ ਵਿੱਚ ਨੰਗਾ ਕੀਤਾ ਜਾ ਸਕੇ, ਤਾਂ ਕਿ ਪਤਾ ਲੱਗੇ ਵੀ ਜਿਹੜੇ ਫਰਜ਼ੀ ਇਨਕਲਾਬ ਲੈ ਕੇ ਆਈ ਹੈ ਸਰਕਾਰ ਹੈ, ਉਹ ਸਰਕਾਰ ਹੁਣ ਸਰਮਾਏਦਾਰਾਂ ਦੇ ਰਾਹ ਪਈ ਹੋਈ ਹੈ ਤੇ ਉਹ ਹੁਣ ਲੋਕਾਂ ਦੀ ਗੱਲ ਨਹੀਂ ਸੁਣਦੀ ਪਈ। ਪੰਜਾਬ ਦੇ ਨੌਜਵਾਨਾਂ ਨੂੰ ਮਹਿਕਮਿਆਂ ਦੇ ਵਿੱਚ ਪੱਕਾ ਨਹੀਂ ਕਰ ਰਹੀ, ਉਹਨਾਂ ਨੌਜਵਾਨਾਂ ਦੇ ਉੱਪਰ ਹਰ ਪ੍ਰਕਾਰ ਦਾ ਤਸ਼ੱਦਦ ਤੇ ਉਹਨਾਂ ਨੌਜਵਾਨਾਂ ਨੂੰ ਅਦਾਰਿਆਂ ਤੋਂ ਬਾਹਰ ਕਰਨ ਦੇ ਵਿੱਚ ਲਗਾਤਾਰ ਯਤਨਸ਼ੀਲ ਹੈ। ਤੇ ਇਹਦਾ ਜਵਾਬ ਜਿਹੜਾ ਅਸੀਂ ਆਪਣੇ ਏਕੇ ਤੇ ਇਕੱਠ ਦੇ ਨਾਲ ਦੇ ਸਕਦੇ ਹਾਂ। ਧੰਨਵਾਦ ਜੀ।